ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਜਰਸੀ ਵੈੜ ਸੂਈ ਸਵਾਈ ਦਿਖਾਉਣੀ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜੀ ਬੇਅੰਤ ਸਿੰਘ, ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਮੋਬਾਈਲ ਨੰਬਰ ਆਪਣਾ ਜੀ।
94654 33210।
94654 33210।
ਹਾਂਜੀ।
ਜਿਹੜੇ ਆਪਾਂ ਜਰਸੀ ਵੈੜ ਦੇਖੀ ਜਾਂਦੇ ਆ, ਸੂਆ ਕਿਹੜਾ ਸੂਈ ਹੈ ਇਹ?
ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ, ਬੱਚਾ ਇਹਨੇ ਦੇਤਾ ਆਪਣਾ?
ਮੇਲ ਕਾਫ ਹੈ ਜੀ।
ਠੀਕ ਹੈ, ਜੇਰ ਇਹਦੀ ਬੱਠਲ ਚ ਪਈ ਹੈ।
ਜੇਰ ਓਕੇ ਹੈ ਜੀ।
ਕਿੰਨੇ ਕੁ ਵਜੇ ਸੂਈ ਹੈ?
ਇਹ ਮੰਨ ਕੇ ਚਲੋ ਬਸ ਰਾਤ 1 ਵਜੇ ਸੂਈ ਹੈ।
ਠੀਕ ਹੈ, ਤੇ ਧਾਰਾਂ ਧੂਰਾਂ ਮਾਰ ਕੇ ਦੇਖ ਲਈਏ ਆਪਾਂ?
ਹਾਂਜੀ, ਧਾਰਾਂ ਮਾਰ ਕੇ ਬੋਲਾ ਕੱਢਤਾ ਇਹਦਾ 3 ਕਿਲੋ।
ਠੀਕ ਹੈ, ਕਿਹੜਾ ਰੈਲੀ ਜੀ ਕਰਤੀ।
ਹਾਂ, ਕਿਹੜਾ ਰੈਲੀ ਫਿਰ ਬਹਿ ਜਾਂਦਾ ਪਸ਼ੂ।
ਠੀਕ ਹੈ, ਅੰਦਾਜ਼ਾ ਜਾਂ ਪਹਿਲੇ ਸੂਏ ਦੁੱਧ ਕਿੰਨਾ ਕੁ ਪਾਇਆ ਨੇ?
ਇਹਨੇ 15 ਲੀਟਰ ਪਲੂਣ ਦਾ ਦੁੱਧ ਦਿੱਤਾ ਹੋਇਆ ਬਾਈ, ਪੰਜਾਬ ਵਾਲੀ ਜਰਸੀ ਆ। ਬਾਕੀ ਤੁਹਾਨੂੰ ਦੇਖਣ ਵਾਲੇ ਭਰਾਵਾਂ ਨੂੰ ਪਤਾ ਹੀ ਲੱਗ ਜਾਣਾ ਵੀ ਹਨਾ।
ਠੀਕ ਹੈ। ਸੋ ਮੂੰਹ ਮੱਥਾ ਟੋਆ ਵਗੈਰਾ ਦੇਖੋ ਸਾਫ ਸੁਥਰਾ ਹਨਾ।
ਹਾਂ ਹਾਂ ਹਾਂ।
ਤੇ ਧਾਰਾਂ ਮਾਰ ਕੇ ਦਿਖਾ ਦਈਏ ਪਹਿਲਾਂ ਤਾਂ ਆਪਾਂ ਇਹਦੀਆਂ।
ਹਾਂ, ਧਾਰਾਂ ਮਾਰ
ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਸਾਫ ਸੁਥਰਾ ਝੋਨਾ, ਮੋਟਾ ਮੋਟਾ, ਕਿਆ ਬਾਤਾਂ।
ਇੱਕ ਨੰਬਰ ਚੋਣ ਆ ਬਾਈ।
ਠੀਕ ਹੈ, ਮਨਾ ਠੀਕ ਹੈ, ਚੋਣ ਵਗੈਰਾ ਦੀ ਇੱਕ ਨੰਬਰ ਆ ਜਾਵਾਂ ਹਨਾ।
ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਤੁਹਾਡੀ ਖੁਸ਼ੀ ਹੈ। ਹਾਂ, ਗੰਨੇ ਵਰਗੀ ਧਾਰ।
ਤੇ ਰੇਟ ਇਹਦਾ ਕੀ ਰੱਖਿਆ ਵੇਚਣ ਜਿਹੜਾ ਆਪਾਂ?
ਮੁੱਲ ਇਹਦਾ ਬਾਈ ਜਾਇਜ਼ ਹੀ ਕਰਾਂਗੇ, ਮੁੱਲ ਇਹਦਾ 56,000
ਛੋੜ ਛੱਪਾ ਜਾ ਤੋਰ ਦੀ ਬਾਹਰ ਨੂੰ।
ਬਸ ਮਾਨ ਤਾਨ ਕਰਦੇ ਹਾਂ।
ਸੋ 56,000 ਦੇ ਵਿੱਚੋਂ ਮਾਨਤਾਨ ਹੋ ਜੂ। ਤੇ ਦੁੱਧ ਐਤਕੀ ਅੰਦਾਜ਼ਾ ਲਾ ਕੇ ਚੱਲੇ 15 ਮੰਨ ਕੇ ਲੈ ਜਾਵਾਂ ਦਾ।
16 17 ਦਾ ਆਰਾਮ ਨਾਲ ਹੀ ਕੱਢੂ ਬਾਈ।
ਠੀਕ ਹੈ, ਬੱਚਾ ਮੇਲ ਕਾਫ ਆ, ਜੇਰ ਬੱਠਲ ਚ ਪਈ ਆ, ਧਾਰਾਂ ਮਾਰ ਕੇ ਦਿਖਾ ਦੀਆਂ। ਤੇ ਰੇਟ 56,000 ਵੇਚਣ ਵਾਲਾ, ਮਾਨਤਾਨ ਵਿੱਚ ਹੋ ਜੂ। ਤਾਜੀ ਸੂਈ ਸਵਾਈ ਜਮਾ, ਕਿਸੇ ਗੱਲ ਦੀ ਕੋਈ ਦਿੱਕਤ ਨਹੀਂ ਜਮਾ। ਤੇ ਕੱਦ ਕਾਠ ਹੈਗਾ ਬੈਠ ਦਾ, ਕੋਈ ਲਿੱਸੀ ਨਾ ਵੀ ਨਹੀਂ ਕਿਸੇ ਪਾਸਿਓਂ। ਤੇ ਲੇਵਾ ਦੇਖੋ ਸਾਫ ਸੁਥਰਾ ਸੋਹਣਾ, ਤੇ ਬਾਕੀ ਮੂੰਹ ਮੱਥਾ ਦੇਖੋ ਕਿਆ ਬਾਤ ਆ। ਤੇ ਸਾਫ ਸੁਥਰੀ ਬੈੜ ਆ, ਥਣ ਬਹੁਤ ਸੋਹਣਾ ਲੱਗਿਆ ਵਾ, ਮੁੱਠੀ ਵਾਲਾ ਥਣ ਆ, ਓਕੇ ਜਮਾ ਚਾਰੇ ਪਾਸਿਓਂ। ਸੋ ਵੀਰੋ ਲੇਵਾ ਦੇਖ ਸਕਦੇ ਨੇੜੇ ਤੋਂ, ਸੋਹਣਾ ਸਾਫ ਸੁਥਰਾ ਲੇਵਾ, ਚਾਰੇ ਥਾਂ ਨਿਖੜਵੇਂ, ਕਿਆ ਬਾਤ ਆ, ਮੁੱਠੀ ਮੁੱਠੀ ਵਾਲਾ ਥਣ ਆ। ਮਿਲਕ ਵੇਨ ਦੇਖੋ ਮੂਹਰਲੀ ਲੱਤ ਤੱਕ ਜਾਂਦੀ ਆ। ਤੇ ਕੱਦ ਹੈਗਾ ਬੈੜ ਦਾ, ਕੋਈ ਛੋਟੀ ਨਹੀਂ ਕਿਸੇ ਪਾਸਿਓਂ। 56,000 ਤੋਂ ਘਰ ਆਇਆਂ ਦਾ ਮਾਨਤਾਨ ਹੋ ਜੂ। ਤੇ ਅੱਗੇ ਇੱਕ ਆਪਾਂ ਵੀਰੇ ਇਹ ਕੁੱਤਾ ਦੇਖੀ ਜਾਂਦੇ ਹਾਂ ਹਨਾ, ਇਹ ਆ ਗਿਆ ਆਪਣਾ ਜਰਮਨ ਸ਼ਿਪ।
ਹਾਂਜੀ ਬਾਈ, ਜਰਮਨ ਆ ਬਾਈ ਇਹ।
ਠੀਕ ਹੈ, 7 ਮਹੀਨੇ ਦੀ ਮੇਲ ਦੀ ਉਮਰ ਆ ਹਨਾ।
ਇਹਦੀ 7 ਮਹੀਨੇ ਉਮਰ ਹੋਈ। ਹਾਂਜੀ,
ਇਹਦਾ ਕੀ ਰੇਟ ਰਹੂਗਾ?
ਇਹਦਾ ਮੁੱਲ ਫੋਨ ਤੇ ਹੀ ਕਰ ਲਾਂਗੇ, ਜਾਇਜ਼ ਹੀ ਹੋਊਗਾ ਬਸ।
ਠੀਕ ਹੈ,
ਰਾਖੀ ਵਾਲਾ ਬਾਈ ਪੂਰਾ ਵਧੀਆ, ਆਪਣੇ ਕੋਲ ਤਾਂ ਦੋ ਕੁੱਤੀਆਂ ਰੱਖਣੀਆਂ ਹੁਣ ਆਪਾਂ, ਤੇ ਕੁੱਤਾ ਨਹੀਂ ਰੱਖਣਾ ਹੁਣ।
ਠੀਕ ਹੈ, ਵਧੀਆ ਚੰਗੇ ਸਾਣ ਦਾ।
ਪੂਰੇ ਵਧੀਆ ਕੁੱਤਾ ਆਪਣੇ ਕੋਲ ਹੀ ਆਪੇ ਗੁਰਦੁਆਰਾ ਚੰਦੂਆਣਾ ਸਾਹਿਬ, ਉਹ ਕੁੱਤੇ ਦਾ ਕੁੱਤਾ ਗਾ।
ਠੀਕ ਹੈ, ਠੀਕ ਹੈ, ਠੀਕ ਹੈ, ਮਤਲਬ ਪਿਓਰ ਬਰੀਡ ਆ ਗਈ ਜਮਾ।
ਹਾਂ, ਆਮ ਹੀ ਨਹੀਂ, ਪੂਰਾ ਵਧੀਆ ਰਾਖੀ ਨੂੰ ਬਾਈ ਇੱਕ ਨੰਬਰ ਆ।
ਠੀਕ ਹੈ, ਜਰਮਨ ਸ਼ਿਪ ਆ ਗਿਆ ਹਨਾ।
ਨਾ ਕਿਸੇ ਪਸ਼ੂ ਨੂੰ ਖੁੱਲਣ ਦੇਵੇ, ਘਰੇ ਆਏ ਨਹੀਂ ਕੋਈ ਤੁਹਾਡੇ ਕੋਈ ਘਰੇ ਵੜ ਜੂਗਾ।
ਠੀਕ ਹੈ, ਮਤਲਬ ਪੂਰਾ ਲੇਦਾ ਪਾਣਾ ਜਮਾ ਢੂਈ ਜਾਣਾ।
ਹਾਂ ਹਾਂ ਹਾਂ, ਬਹੁਤ ਵਧੀਆ ਬਾਈ, ਜਿੰਨਾ ਕੁ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ।
ਤੇ ਨੰਬਰ ਬੋਲ ਦੇ ਆਪਣਾ।
94654 33210।
ਸੋ ਵੀਡੀਓ ਦੇਖ।